ਅਨੇਕਾਂ ਹੀ ਕਰਿਸ਼ਮੇ ਸ੍ਰੀ ਦਰਬਾਰ ਸਾਹਿਬ ਵਿੱਚ ਹਰ ਰੋਜ਼ ਹੁੰਦੇ ਰਹਿੰਦੇ ਹਨ। ਧੰਨ ਗੁਰੂ ਰਾਮਦਾਸ ਪਾਤਸ਼ਾਹ ਸੋਢੀ ਸੁਲਤਾਨ ਪ੍ਰਤੱਖ ਰੂਪ ਦੇ ਵਿੱਚ ਇੱਥੇ ਬਿਰਾਜਮਾਨ ਹਨ। ਦਿਨ ਰਾਤ ਬਾਣੀ ਚੱਲਦੀ ਰਹਿਣੀ ਤੇ ਇਸ ਬਾਣੀ ਦਾ ਸੁਮੇਲ ਪਾਣੀ ਦੇ ਨਾਲ ਇਸ ਅੰਮ੍ਰਿਤ ਕੁੰਡ ਨੂੰ ਦੁੱਖ ਹਰਨ ਦੇ ਲਾਇਕ ਬਣਾ ਦਿੰਦਾ ਹੈ। ਪਤਾ ਨਹੀਂ ਹਰ ਰੋਜ਼ ਕਿੰਨੇ ਜ਼ਿਆਦਾ ਲੋਕ ਆਪਣੇ ਦੁੱਖ ਤਕਲੀਫਾਂ ਲੈ ਕੇ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਹਨ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਾਲ ਠੀਕ ਵੀ ਹੁੰਦੇ ਹਨ। ਉਹਨਾਂ ਦੇ ਹਰ ਇੱਕ ਰੋਗ ਕੱਟੇ ਜਾਂਦੇ ਨੇ। ਪਰ ਬਹੁਤ ਸਾਰੇ ਲੋਕ ਦੁਨੀਆ ਦੇ ਸਾਹਮਣੇ ਨਹੀਂ ਆਉਂਦੇ। ਇੱਕ ਅਜਿਹੀ ਹੀ ਹੋਰ ਘਟਨਾ ਸਾਹਮਣੇ ਆਈ, ਜਾਂ ਕਹਿ ਲਈਏ ਇੱਕ ਹੋਰ ਵੱਡਾ ਚਮਤਕਾਰ ਸੰਗਤ ਦੇ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਅਜਿਹੇ ਨੌਜਵਾਨ ਦੀ ਜਾਨ ਬਚੀ ਜਿਸ ਨੂੰ ਵੱਡੇ ਤੋਂ ਵੱਡੇ ਡਾਕਟਰ ਤੋਂ ਜਵਾਬ ਮਿਲ ਚੁੱਕਿਆ ਸੀ। ਸਾਰੇ ਪਾਸੇ ਘੁੰਮਣ ਤੋਂ ਬਾਅਦ ਵੀ ਇਸ ਨੌਜਵਾਨ ਦੇ ਪਰਿਵਾਰ ਨੂੰ ਸ੍ਰੀ ਦਰਬਾਰ ਸਾਹਿਬ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਜਾਣ ਦਾ ਖਿਆਲ ਤੱਕ ਨਹੀਂ ਆਇਆ ਸੀ। ਪਰ ਕਿਵੇਂ ਗੁਰੂ ਰਾਮਦਾਸ ਪਾਤਸ਼ਾਹ ਨੇ ਉਸ ਪਰਿਵਾਰ ਨੂੰ ਖੁਦ ਆਪਣੇ ਕੋਲ ਬੁਲਾਇਆ, ਇਸ ਬਾਰੇ ਤੁਹਾਡੇ ਨਾਲ ਅੱਜ ਇਸ ਵੀਡੀਓ ਵਿੱਚ ਗੱਲ ਕਰਾਂਗੇ। ਫਰੀਦਾਬਾਦ ਸ਼ਹਿਰ ਦੇ ਵਸਨੀਕ ਗੁਰਮੁਖ ਸਿੰਘ ਅਰੋੜਾ ਦਾ ਫਰੀਦਾਬਾਦ ਵਿੱਚ ਪਾਣੀ ਦੀਆਂ ਬੋਤਲਾਂ ਬਣਾਉਣ ਦਾ ਵੱਡਾ ਕਾਰੋਬਾਰ ਸੀ। ਫਰੀਦਾਬਾਦ ਦੇ ਵਿੱਚ ਇੱਕ ਵੱਡਾ ਘਰ ਤੇ ਘਰ ਵਿੱਚ ਮਹਿੰਗੀਆਂ ਮਹਿੰਗੀਆਂ ਗੱਡੀਆਂ ਖੜ੍ਹੀਆਂ ਸਨ। ਵੱਡੇ ਵੱਡੇ ਅਮੀਰ ਬੰਦਿਆਂ ਵਿੱਚ ਉਹਨਾਂ ਦਾ ਨਾਮ ਗਿਣਿਆ ਜਾਂਦਾ ਸੀ। ਉਹਨਾਂ ਦਾ ਇੱਕੋ ਇੱਕ ਪੁੱਤਰ ਸੀ ਮਨਜੀਤ ਸਿੰਘ ਅਰੋੜਾ। ਉਹਨਾਂ ਦੇ ਘਰ ਸਾਰੀਆਂ ਸੁੱਖ ਸਹੂਲਤਾਂ ਸਨ, ਪਰ ਨਾਮ ਬਾਣੀ ਤੋਂ ਹੀਣਾ ਪਰਿਵਾਰ ਸੀ। ਪੈਸੇ ਕਮਾਉਣ ਦੀ ਲਾਲਚ ਵਿੱਚ ਸਾਰਾ ਪਰਿਵਾਰ ਪਰਮਾਤਮਾ ਨੂੰ ਭੁੱਲੀ ਬੈਠਾ ਸੀ। ਪਰਿਵਾਰ ਦੇ ਬਜ਼ੁਰਗ, ਜਿਨ੍ਹਾਂ ਦੀ ਉਮਰ ਸੌ ਸਾਲ ਤੋਂ ਵੱਧ ਸੀ, ਉਹ ਨਾਮ ਬਾਣੀ ਨਾਲ ਜੁੜੇ ਰਹਿੰਦੇ ਸਨ। ਕਾਫੀ ਸਮਾਂ ਉਹਨਾਂ ਬਜ਼ੁਰਗਾਂ ਨੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਬਾਰ ਵਿੱਚ ਸੇਵਾ ਵੀ ਕੀਤੀ ਸੀ। ਪਰ ਬਾਕੀ ਸਾਰਾ ਪਰਿਵਾਰ ਜ਼ਿੰਦਗੀ ਦੀਆਂ ਸੁੱਖ ਸਹੂਲਤਾਂ ਦੀ ਲਾਲਚ ਵਿੱਚ ਪਰਮਾਤਮਾ ਨੂੰ ਭੁੱਲੀ ਬੈਠਾ ਸੀ। ਉਹਨਾਂ ਦਾ ਨੌਜਵਾਨ ਲੜਕਾ ਮਨਜੀਤ ਸਿੰਘ ਅਰੋੜਾ ਗਲਤ ਸੰਗਤ ਦੇ ਨਾਲ ਰਲ ਕੇ ਸ਼ਰਾਬ ਪੀਣ ਲੱਗ ਗਿਆ ਸੀ। ਪਰਿਵਾਰ ਨੂੰ ਇਸ ਬਾਰੇ ਪਤਾ ਤੱਕ ਨਹੀਂ ਲੱਗਿਆ, ਪਰ ਉਹ ਲਗਾਤਾਰ ਸ਼ਰਾਬ ਪੀਣ ਦਾ ਆਦੀ ਬਣ ਚੁੱਕਿਆ ਸੀ। ਸੋ ਕੁਝ ਸਮੇਂ ਬਾਅਦ ਉਹਨਾਂ ਦੇ ਲੜਕੇ ਨੂੰ ਪੇਟ ਦੇ ਵਿੱਚ ਕੁਝ ਤਕਲੀਫ ਹੋਈ। ਹੌਸਪੀਟਲ ਜਾ ਕੇ ਟੈਸਟ ਕਰਵਾਏ ਤੇ ਉਸ ਦੇ ਲੀਵਰ ਦੇ ਵਿੱਚ ਕੋਈ ਪ੍ਰੋਬਲਮ ਆਈ। ਪ੍ਰੋਬਲਮ ਵੀ ਅਜਿਹੀ ਸੀ ਕਿ ਉਸ ਲੜਕੇ ਦਾ ਸਾਰਾ ਲੀਵਰ ਡੈਮੇਜ ਹੋ ਚੁੱਕਿਆ ਸੀ। ਪਰੇਸ਼ਾਨੀਆਂ ਅਤੇ ਦੁੱਖ ਕੀ ਹੁੰਦੇ ਹਨ, ਹੁਣ ਇਸ ਪਰਿਵਾਰ ਨੂੰ ਪਤਾ ਲੱਗਣਾ ਸ਼ੁਰੂ ਹੋ ਚੁੱਕਿਆ ਸੀ। ਦਿੱਲੀ ਇਲਾਜ ਕਰਵਾਇਆ ਗਿਆ, ਪਰ ਲੜਕੇ ਦੀ ਸਿਹਤ ਵਿੱਚ ਕੋਈ ਸੁਧਾਰ ਨਹੀਂ ਹੋਇਆ। ਫਿਰ ਉਸ ਪਰਿਵਾਰ ਨੇ ਆਪਣੇ ਇਕਲੌਤੇ ਲੜਕੇ ਨੂੰ ਮੁੰਬਈ ਦੇ ਹੌਸਪੀਟਲ ਵਿੱਚ ਦਾਖਲ ਕਰਵਾਇਆ।
ਉੱਥੇ ਵੀ ਥੋੜ੍ਹਾ ਟਾਈਮ ਇਲਾਜ ਚੱਲਿਆ, ਪਰ ਲੜਕੇ ਦੀ ਸਿਹਤ ਵਿੱਚ ਕੋਈ ਫਰਕ ਨਹੀਂ ਪਿਆ। ਜਦੋਂ ਮੁੰਬਈ ਦੇ ਵੱਡੇ ਹਸਪੀਟਲ ਵਿੱਚ ਵੀ ਕੋਈ ਫਰਕ ਨਹੀਂ ਪਿਆ ਤੇ ਪਰਿਵਾਰ ਆਪਣੇ ਲੜਕੇ ਨੂੰ ਆਖਰੀ ਉਮੀਦ ਤੇ ਅਮੈਰੀਕਾ ਲੈ ਕੇ ਪਹੁੰਚ ਗਿਆ। ਪ੍ਰੋਬਲਮ ਵੀ ਅਜਿਹੀ ਸੀ ਕਿ ਲੜਕੇ ਦਾ ਲੀਵਰ ਬਦਲਣ ਦੇ ਵਿੱਚ ਵੀ ਬਹੁਤ ਪਰੇਸ਼ਾਨੀਆਂ, ਪ੍ਰੋਬਲਮਾਂ ਆ ਰਹੀਆਂ ਸਨ। ਸੋ ਉਹਨਾਂ ਨੂੰ ਅਮੈਰੀਕਾ ਦੇ ਡਾਕਟਰਾਂ ਨੇ ਵੀ ਜਵਾਬ ਦਿੱਤਾ। ਉਹ ਆਪਣੀ ਆਖਰੀ ਉਮੀਦ ਤੋਂ ਵੀ ਹਾਰ ਕੇ ਵਾਪਸ ਭਾਰਤ ਫਰੀਦਾਬਾਦ ਆ ਗਏ ਤੇ ਨਾ ਇਲਾਜ ਬਿਮਾਰੀ ਦੇ ਕਾਰਨ ਉਹਨਾਂ ਦਾ ਪੁੱਤਰ ਫਰੀਦਾਬਾਦ ਦੇ ਹਸਪੀਟਲ ਦੇ ਵਿੱਚ ਮਸ਼ੀਨਾਂ ਦੇ ਉੱਤੇ ਪਿਆ ਹੋਇਆ ਸੀ। ਇੱਥੇ ਪਰਿਵਾਰ ਦਾ ਪੈਸਾ ਤਾਂ ਕਾਫੀ ਲੱਗ ਰਿਹਾ ਸੀ, ਪਰ ਇਲਾਜ ਸਿਰਫ ਨਾਮ ਦਾ ਹੀ ਸੀ। ਕੋਈ ਵੀ ਬੇਟੇ ਦੀ ਸਿਹਤ ਵਿੱਚ ਸੁਧਾਰ ਨਹੀਂ ਹੋ ਰਿਹਾ ਸੀ। ਹਾਰ ਕੇ ਉਹ ਮਰਦੇ ਹੋਏ ਪੁੱਤਰ ਨੂੰ ਆਪਣੇ ਘਰ ਲੈ ਆਏ। ਇਹ ਵੀ ਕਹਿ ਸਕਦੇ ਹਾਂ ਕਿ ਆਪਣੀ ਪੁੱਤਰ ਦੀ ਮੌਤ ਦੀ ਉਡੀਕ ਕਰਨ ਦੇ ਲਈ ਉਹ ਆਪਣੇ ਇਕਲੌਤੇ ਪੁੱਤਰ ਨੂੰ ਆਪਣੇ ਘਰ ਲੈ ਆਏ। ਘਰ ਦੇ ਬਜ਼ੁਰਗ ਨੇ ਉਸ ਪਰਿਵਾਰ ਨੂੰ ਕਾਫੀ ਵਾਰ ਕਿਹਾ ਕਿ ਲੜਕੇ ਨੂੰ ਦਰਬਾਰ ਸਾਹਿਬ ਜਾ ਕੇ ਇਸ਼ਨਾਨ ਕਰਾਵੋ, ਇਹ ਠੀਕ ਹੋ ਜਾਵੇਗਾ। ਪਰ ਪਰਿਵਾਰ ਨੂੰ ਅਜਿਹੀਆਂ ਗੱਲਾਂ ਉੱਤੇ ਕੋਈ ਵੀ ਵਿਸ਼ਵਾਸ ਨਹੀਂ ਸੀ। ਬਜ਼ੁਰਗ ਦਾਦੇ ਨੇ ਕਾਫੀ ਸਮਾਂ ਸ੍ਰੀ ਦਰਬਾਰ ਸਾਹਿਬ ਸੋਢੀ ਸੁਲਤਾਨ ਦੇ ਦਰ ਦੇ ਉੱਤੇ ਸੇਵਾ ਕੀਤੀ ਸੀ। ਇਸੇ ਹੀ ਸੇਵਾ ਭਾਵ ਤੇ ਭਰੋਸਾ ਰੱਖ ਕੇ ਬਜ਼ੁਰਗਾਂ ਨੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਅੱਗੇ ਅਰਦਾਸ ਕੀਤੀ ਤੇ ਉਸੇ ਹੀ ਰਾਤ ਉਹਨਾਂ ਦੇ ਲੜਕੇ ਨੂੰ ਇੱਕ ਸੁਪਨਾ ਆਇਆ। ਉਹ ਇੱਕਦਮ ਡਰ ਕੇ ਉੱਠਿਆ ਤੇ ਉਸਨੇ ਆਪਣੇ ਮਾਤਾ-ਪਿਤਾ ਨੂੰ ਦੱਸਿਆ ਕਿ ਮੈਂ ਸੁਪਨੇ ਵਿੱਚ ਦੇਖਿਆ ਹੈ, ਪੰਛੀ ਪਾਣੀ ਦੇ ਵਿੱਚ ਵੜਦੇ ਹਨ, ਡੁਬਕੀ ਲਗਾਉਣ ਤੋਂ ਬਾਅਦ ਚਿੱਟੇ ਹੋ ਕੇ ਨਿਕਲਦੇ ਸਨ। ਪਰਿਵਾਰ ਨੇ ਫਿਰ ਇਸ ਤੇ ਕੋਈ ਗੌਰ ਨਹੀਂ ਕੀਤੀ, ਕਿਉਂਕਿ ਪਰਿਵਾਰ ਨੂੰ ਇਸ ਬਾਰੇ ਕੁਝ ਪਤਾ ਤੱਕ ਨਹੀਂ ਸੀ ਕਿ ਉਹਨਾਂ ਨੂੰ ਕੀ ਸੰਦੇਸ਼ ਜਾਂ ਇਸ਼ਾਰਾ ਮਿਲ ਰਿਹਾ ਹੈ। ਪਰ ਲੜਕੇ ਦੇ ਪਿਤਾ ਦੇ ਦਿਮਾਗ ਵਿੱਚ ਇਹ ਗੱਲ ਰਹੀ ਤੇ ਉਸਨੇ ਆਪਣੇ ਬਜ਼ੁਰਗਾਂ ਨਾਲ ਗੱਲ ਕੀਤੀ। ਬਜ਼ੁਰਗਾਂ ਨੇ ਕਿਹਾ, ਧੰਨ ਗੁਰੂ ਰਾਮਦਾਸ ਪਾਤਸ਼ਾਹ ਤੁਹਾਨੂੰ ਬੁਲਾ ਰਹੇ ਨੇ ਕਾਗੋਂ ਹੰਸ ਕਰੇ ਦਾ ਹੋਕਾ ਦੇ ਕੇ। ਗੁਰਮੁਖ ਸਿੰਘ ਅਰੋੜਾ ਨੂੰ ਸਾਰੀ ਗੱਲ ਦੀ ਸਮਝ ਆਈ ਤੇ ਉਹ ਆਪਣਾ ਸਾਰਾ ਪਰਿਵਾਰ ਲੈ ਕੇ ਤੇ ਆਪਣੇ ਬਿਮਾਰ ਲੜਕੇ ਨੂੰ ਲੈ ਕੇ ਸ੍ਰੀ ਦਰਬਾਰ ਸਾਹਿਬ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਪਹੁੰਚ ਗਏ। ਅਰਦਾਸ ਕੀਤੀ। ਦੁੱਖ ਭੰਜਨੀ ਬੇਰੀ ਦੇ ਥੱਲੇ ਉਹਨਾਂ ਨੇ ਆਪਣੇ ਬੇਟੇ ਨੂੰ ਬੜੀ ਮੁਸ਼ਕਿਲ ਦੇ ਨਾਲ ਇਸ਼ਨਾਨ ਕਰਵਾਇਆ। ਉੱਥੇ ਹੀ ਬੈਠ ਕੇ ਕੀਰਤਨ ਵੀ ਸਰਵਣ ਕੀਤਾ। ਗੁਰਮੁਖ ਸਿੰਘ ਅਤੇ ਉਸ ਦੀ ਘਰਵਾਲੀ ਨੇ ਬਰਤਨਾਂ ਦੀ ਸੇਵਾ ਵੀ ਕੀਤੀ। ਦੂਸਰੇ ਦਿਨ ਵੀ ਇੰਝ ਹੀ ਇਸ਼ਨਾਨ ਕਰਵਾਇਆ ਗਿਆ।
ਦੂਸਰੇ ਦਿਨ ਸ਼ਾਮ ਨੂੰ ਉਹਨਾਂ ਦਾ ਲੜਕਾ ਕੁਝ ਹੋਸ਼ ਕਰਨ ਲੱਗਿਆ ਤੇ ਉਸਨੇ ਤਿੰਨ ਮਹੀਨਿਆਂ ਬਾਅਦ ਪਾਣੀ ਪੀਣ ਦੀ ਮੰਗ ਕੀਤੀ। ਸਰੋਵਰ ਦੇ ਵਿੱਚੋਂ ਜਲ ਲਿਆ ਕੇ ਪਿਲਾਇਆ ਗਿਆ ਤੇ ਰਾਤ ਵੇਲੇ ਲੜਕੇ ਨੇ ਰੋਟੀ ਦੀ ਮੰਗ ਵੀ ਕੀਤੀ। ਸਾਰਾ ਪਰਿਵਾਰ ਹੁਣ ਹੈਰਾਨ ਹੋ ਰਿਹਾ ਸੀ ਤੇ ਉਹਨਾਂ ਨੇ ਲੜਕੇ ਨੂੰ ਲੰਗਰ ਵੀ ਛਕਾਇਆ। ਉਸ ਰਾਤ ਪਹਿਲੀ ਵਾਰ ਉਹ ਲੜਕਾ ਤਿੰਨ ਮਹੀਨਿਆਂ ਬਾਅਦ ਚੈਨ ਦੇ ਨਾਲ ਸੁੱਤਾ। ਅਗਲੇ ਦਿਨ ਇਸ਼ਨਾਨ ਕਰਨ ਤੋਂ ਬਾਅਦ ਅੰਦਰ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬੈਠ ਕੇ ਕੀਰਤਨ ਸਰਵਣ ਕੀਤਾ ਤੇ ਚਾਰ ਪੰਜ ਘੰਟੇ ਇਕਾਗਰ ਚਿੱਤ ਹੋ ਕੇ ਰਾਗੀਆਂ ਦੇ ਪਿੱਛੇ ਬੈਠਾ ਰਿਹਾ। ਪਰਿਵਾਰ ਉੱਥੇ ਪੂਰੇ ਸੱਤ ਦਿਨ ਰਿਹਾ ਤੇ ਸੇਵਾ ਕਰਦਾ ਰਿਹਾ। ਪੰਜ ਦਿਨ ਗੁਜ਼ਰੇ ਤੇ ਉਹ ਬਿਮਾਰ ਲੜਕਾ ਲੰਗਰ ਵਿੱਚ ਸੇਵਾ ਵੀ ਕਰਨ ਲੱਗ ਪਿਆ। ਪਰਿਵਾਰ ਬਹੁਤ ਹੈਰਾਨ ਸੀ ਤੇ ਰੋ ਰਿਹਾ ਸੀ। ਪਰਿਵਾਰ ਕਿਸੇ ਨਾਲ ਗੱਲ ਨਹੀਂ ਕਰ ਸਕਦਾ ਸੀ, ਕਿਉਂਕਿ ਉਹਨਾਂ ਨੂੰ ਖੁਦ ਵੀ ਯਕੀਨ ਨਹੀਂ ਹੋ ਰਿਹਾ ਸੀ। ਘਰ ਵਾਪਸ ਆਏ ਤੇ ਹਸਪੀਟਲ ਜਾਣ ਦੀ ਗੱਲ ਹੋਈ ਤੇ ਮਨਜੀਤ ਸਿੰਘ ਅਰੋੜਾ ਨੇ ਹਸਪੀਟਲ ਜਾਣ ਤੋਂ ਮਨ੍ਹਾ ਕਰ ਦਿੱਤਾ ਤੇ ਕਿਹਾ, ਮੈਂ ਹੁਣ ਅੰਮ੍ਰਿਤ ਛਕਣਾ ਹੈ। ਪਰਿਵਾਰ ਆਪਣੀ ਤਸੱਲੀ ਦੇ ਲਈ ਹਸਪੀਟਲ ਪਹੁੰਚਿਆ। ਸਾਰੇ ਟੈਸਟ ਹੋਏ, ਪਰ ਬਿਮਾਰੀ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਸੀ। ਲੀਵਰ ਵੀ ਬਿਲਕੁਲ ਨਾਰਮਲ ਸੀ। ਡਾਕਟਰਾਂ ਨੇ ਸੋਚਿਆ ਕਿ ਉਹਨਾਂ ਨੇ ਲੀਵਰ ਟਰਾਂਸਪਲਾਂਟ ਕਰਵਾ ਲਿਆ ਹੈ, ਪਰ ਆਪਰੇਸ਼ਨ ਦਾ ਕੋਈ ਨਿਸ਼ਾਨ ਤੱਕ ਨਾ ਦੇਖ ਕੇ ਡਾਕਟਰ ਉਹਨਾਂ ਦੇ ਕੋਲੋਂ ਬੇਟੇ ਦੇ ਬਿਲਕੁਲ ਠੀਕ ਹੋਣ ਦਾ ਕਾਰਨ ਪੁੱਛਣ ਲੱਗੇ ਤੇ ਗੁਰਮੁਖ ਸਿੰਘ ਅਰੋੜਾ ਨੇ ਡਾਕਟਰਾਂ ਨੂੰ ਕਿਹਾ, ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਹੈ।
ਜਿੱਥੇ ਕਾਂਗੋਂ ਹੰਸ ਕਰੇ ਦਾ ਮਹਾਂਵਾਕ ਹਰ ਰੋਜ਼ ਪੂਰਨ ਹੁੰਦਾ ਹੈ ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਨਿਮਾਣਿਆਂ ਦੇ ਮਾਣ ਹਨ।
ਜਦੋਂ ਮਨਜੀਤ ਸਿੰਘ ਅਰੋੜਾ ਬਿਲਕੁਲ ਠੀਕ ਹੋ ਗਿਆ ਤੇ ਉਸਦੇ ਦਾਦਾ ਜੀ ਵੀ ਇਸ ਦੁਨੀਆ ਨੂੰ ਛੱਡ ਗਏ। ਪੂਰੇ ਦੋ ਮਹੀਨੇ ਰਹਿਤ ਮਰਿਆਦਾ ਨੂੰ ਪੂਰਨ ਰੱਖਣ ਤੋਂ ਬਾਅਦ ਮਨਜੀਤ ਸਿੰਘ ਅਰੋੜਾ ਨੇ ਵੀ ਅੰਮ੍ਰਿਤ ਛਕ ਲਿਆ ਤੇ ਨਾਲ ਹੀ ਸਾਰੇ ਪਰਿਵਾਰ ਨੇ ਵੀ ਅੰਮ੍ਰਿਤ ਛਕ ਲਿਆ। ਹੁਣ ਮਨਜੀਤ ਸਿੰਘ ਅਰੋੜਾ ਆਪਣੇ ਪਿਤਾ ਦਾ ਕਾਰੋਬਾਰ ਸਾਂਭਦਾ ਹੈ ਤੇ ਹੁਣ ਸਾਰਾ ਪਰਿਵਾਰ ਹਰ ਮਹੀਨੇ ਫਰੀਦਾਬਾਦ ਤੋਂ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਆ ਕੇ ਸ਼ੁਕਰਾਨਾ ਕਰਦਾ ਹੈ।